ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਅੱਜ ਦਾ ਗੁਰਬਾਣੀ katha ਵਿਚਾਰ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ masia ਦੇ ਦਿਨ ਇਹ ਦਾਨ ਪੁੰਨ ਇਹਨਾਂ ਚਾਰ ਚੀਜ਼ਾਂ ਦਾ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਕਿੰਨੀ ਸੁਖਾਲੀ ਹੋ ਜਾਵੇਗੀ। ਤੁਹਾਡੇ ਜੀਵਨ ਵਿੱਚ ਆ ਜਾਣਗੀਆਂ ਜੀ ਬਸ ਖੁਸ਼ੀਆਂ ਹੀ ਖੁਸ਼ੀਆਂ। ਇਹ ਦਾਨ ਪੁੰਨ ਕਰਨਾ ਤੁਹਾਡੇ ਲਈ ਕਿੰਨਾ ਜ਼ਰੂਰੀ ਹੈ ਜੀ, ਇਸੇ ਲਈ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ masia ਦੇ ਦਿਨ ਕੀਤੇ ਜਾਣ ਵਾਲੇ ਦਾਨ ਪੁੰਨ ਸੇਵਾ ਦੇ ਬਾਰੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਸੀਂ ਜੇਕਰ masia ਦੇ ਦਿਨ ਦਾਨ ਕਰਨ ਚੱਲੇ ਹੋ ਤਾਂ ਫਿਰ ਇਹ ਚਾਰ ਚੀਜ਼ਾਂ ਦਾ ਗੁਰੂ ਘਰ ਵਿੱਚ ਦਾਨ ਜ਼ਰੂਰ ਕਰਕੇ ਆਉਣਾ। ਇਹਨਾਂ ਚਾਰ ਚੀਜ਼ਾਂ ਦਾ ਦਾਨ ਕਰਕੇ ਸਾਡੇ ਉੱਤੇ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੋ ਜਾਵੇਗੀ। ਤਾਂ ਉਹ ਕਿਹੜੇ ਚਾਰ ਦਾਨ ਹਨ ਤੇ ਕਿਸ ਤਰ੍ਹਾਂ ਦਾਨ ਕਰਕੇ ਸਾਨੂੰ ਫਿਰ ਫਲ ਮਿਲਦਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ ਜੀ। ਸਾਧ ਸੰਗਤ ਜੀ, ਭਾਵੇਂ ਕਿ ਸਾਰੇ ਹੀ ਦਿਨ ਵਾਰ ਮਹੀਨੇ ਆਉਂਦੇ ਹੀ ਰਹਿੰਦੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਰਚਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੀ ਸਾਰੇ ਦਿਨ ਬਣਾਏ ਹਨ, ਪਰ ਫਿਰ ਵੀ ਮਹੀਨੇ ਦੇ ਵਿੱਚ ਜਿਹੜੀ masia ਜਾਂ ਸੰਗਰਾਂਦ ਦਾ ਦਿਨ ਹੁੰਦਾ ਹੈ, ਇਸ ਨੂੰ ਬਹੁਤ ਹੀ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ। masia ਦੇ ਦਿਨ ਲੋਕ ਬਹੁਤ ਹੀ ਦਾਨ ਪੁੰਨ ਕਰਦੇ ਹਨ, ਬਹੁਤ ਹੀ ਸੇਵਾ ਕਰਦੇ ਹਨ, ਭੈਣਾਂ ਪੂਜਾ ਪਾਠ ਕਰਦੀਆਂ ਹਨ ਅਤੇ ਮਕਸਦ ਕੀ ਹੁੰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਜਾਵੇ, ਉਸ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਮਿਲ ਜਾਵੇ, ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦਰਿੱਦਰ ਕੱਟੇ ਜਾਣ। ਜਿਨ੍ਹਾਂ ਨੇ ਸਾਰਾ ਹੀ ਸਾਲ ਕਦੇ ਪਾਠ ਪੂਜਾ ਨਹੀਂ ਕੀਤੀ ਹੁੰਦੀ ਜਾਂ ਗੁਰਦੁਆਰੇ ਵੀ ਨਹੀਂ ਗਏ ਹੁੰਦੇ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਸੇਵਾ ਕਰਦੇ ਹਨ। ਇਹਨਾਂ ਮਹੀਨਿਆਂ ਦੇ ਵਿੱਚ ਬਹੁਤ ਹੀ ਪਾਠ ਪੂਜਾ ਕਰਕੇ ਦਾਨ ਪੁੰਨ ਕਰਦੇ ਨੇ, ਆਪਣੇ ਪਰਮਾਤਮਾ ਦੀ ਖੁਸ਼ੀ ਹਾਸਲ ਕਰਨ ਦਾ ਯਤਨ ਕਰਦੇ ਹਨ। ਇਹਨਾਂ ਦਿਨਾਂ ਦੇ ਵਿੱਚ ਚੰਗਾ ਕੋਈ ਨੇਕ ਕੰਮ ਕਰਦੇ ਹਨ, ਆਪਣੇ ਚੰਗੇ ਕਰਮ ਬਣਾਉਂਦੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਨੂੰ ਹਾਸਲ ਕਰਦੇ ਹਨ। ਕਿਉਂਕਿ ਆਪਾਂ ਜਿਸ ਵੇਲੇ ਘੜੀ ਦੇ ਵਿੱਚ ਸਾਡੇ ਹੱਥੋਂ ਕੋਈ ਨੇਕ ਕੰਮ ਹੁੰਦਾ ਹੈ, ਕੋਈ ਸੇਵਾ ਹੁੰਦੀ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਕੀਤੀ ਹੋਈ ਸੇਵਾ, ਉਹ ਕੀਤੇ ਹੋਏ ਨੇਕ ਕੰਮ ਦਾ ਫਲ ਫਿਰ ਸਾਨੂੰ ਜ਼ਰੂਰ ਦੇ ਦਿੰਦੇ ਹਨ। ਮਹਾਂਪੁਰਖ ਜੀ ਇੱਥੇ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਿਵੇਂ ਇੱਕ ਕਿਸਾਨ ਧਰਤੀ ਦੇ ਵਿੱਚ ਇੱਕ ਹੀ ਬੀਜ ਬੀਜਦਾ ਹੈ, ਜਿਵੇਂ ਕਿ ਇੱਕ ਕਣਕ ਦਾ ਦਾਣਾ ਹੀ ਕਹਿ ਲਓ, ਤਾਂ ਉਹ ਇੱਕ ਕਣਕ ਦੇ ਦਾਣੇ ਤੋਂ ਫਿਰ ਸਾਨੂੰ ਕਿੰਨੇ ਦਾਣੇ ਪ੍ਰਾਪਤ ਹੋ ਜਾਂਦੇ ਹਨ।
ਕਿਸੇ ਫਲ ਦਾ ਦਾਣਾ ਜਦੋਂ ਅਸੀਂ ਬੀਜਦੇ ਹਾਂ, ਧਰਤੀ ਦੇ ਵਿੱਚ ਇੱਕ ਛੋਟਾ ਜਿਹਾ ਬੀਜ ਹੀ ਬੀਜਦੇ ਹਾਂ ਤੇ ਉਹ ਵੱਡਾ ਦਰਖਤ ਬਣ ਜਾਂਦਾ ਹੈ। ਫਿਰ ਉਹ ਸਾਨੂੰ ਕਿੰਨੇ ਫਲ ਅਤੇ ਫੁੱਲ ਦਿੰਦਾ ਹੈ। ਬਸ ਉਸੇ ਹੀ ਤਰ੍ਹਾਂ ਸਾਡੇ ਵੱਲੋਂ ਕੀਤੀ ਹੋਈ ਹਰ ਸੇਵਾ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਹੀ ਰੰਗ ਭਾਗ ਲਾਉਂਦੇ ਹਨ। ਆਪਾਂ ਦਾਨ ਪੁੰਨ ਕਰਦੇ ਹਾਂ, ਕੁਝ ਭੈਣ ਭਰਾ ਇਸ ਨੂੰ ਦਾਨ ਪੁੰਨ ਆਖਦੇ ਹਨ, ਪਰ ਸਿੱਖ ਧਰਮ ਦੇ ਵਿੱਚ ਆਪਣੇ ਵੱਲੋਂ ਕੀਤੀ ਹੋਈ ਮਦਦ ਨੂੰ ਭਾਵੇਂ ਆਪਾਂ ਉਹ ਮਦਦ ਆਪਣੇ ਹੱਥਾਂ ਨਾਲ ਕਰ ਰਹੇ ਹਾਂ, ਭਾਵੇਂ ਆਪਣੇ ਪੈਸਿਆਂ ਨਾਲ ਕਰ ਰਹੇ ਹਾਂ, ਜਾਂ ਕੱਪੜਿਆਂ ਦੇ ਨਾਲ ਤੇ ਜਾਂ ਫਿਰ ਰੋਟੀ ਦੇ ਕੇ, ਜਿਸ ਵੀ ਤਰੀਕੇ ਦੇ ਨਾਲ ਆਪਾਂ ਕਿਸੇ ਦਾ ਭਲਾ ਕਰ ਰਹੇ ਹਾਂ, ਇਸ ਭਲੇ ਨੂੰ ਜਿਹੜਾ ਮਰਜ਼ੀ ਨਾਮ ਦੇ ਦਿਓ, ਭਾਵੇਂ ਦਾਨ ਦਾ ਦੇ ਦਿਓ, ਭਾਵੇਂ ਪੁੰਨ ਦਾ, ਤੇ ਭਾਵੇਂ ਤੁਸੀਂ ਸੇਵਾ ਦਾ ਵੀ ਨਾਮ ਦੇ ਸਕਦੇ ਹੋ। ਪਰ ਇੱਕ ਗੱਲ ਨੂੰ ਸਾਧ ਸੰਗਤ ਜੀ ਹਮੇਸ਼ਾ ਯਾਦ ਰੱਖ ਕੇ ਚੱਲਣਾ ਕਿ ਦਾਨ ਪੁੰਨ ਸੇਵਾ ਕਰਦੇ ਹੋਏ ਆਪਾਂ ਆਪਣੇ ਹੱਥਾਂ ਦੇ ਨਾਲ ਇਹਦਾ ਸੰਬੰਧ ਸਾਡੇ ਦਿਲ ਨਾਲ ਹੋਣਾ ਚਾਹੀਦਾ ਹੈ, ਸਾਡੇ ਮਨ ਨਾਲ ਹੋਣਾ ਚਾਹੀਦਾ ਹੈ, ਕਿਉਂਕਿ ਉਹੀ ਸੇਵਾ ਸਫਲ ਹੈ ਜੋ ਕਰੇ ਚਿਤ ਲਾਵੇ। ਜੋ ਆਪਣੇ ਸੱਚੇ ਮਨ ਦੇ ਨਾਲ ਕਰਦੇ ਹਾਂ, ਸੱਚੀ ਨੀਅਤ ਦੇ ਨਾਲ ਕਰਦੇ ਹਾਂ, ਉਹੀ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਸਫਲ ਹੋ ਜਾਂਦਾ ਹੈ। ਜੋ ਅਸੀਂ ਆਪਣੇ ਮਨ ਤੋਂ ਕਰਦੇ ਹਾਂ, ਆਪਣੇ ਦਿਲ ਤੋਂ ਕਰਦੇ ਹਾਂ। ਤਾਂ ਇੱਥੇ ਮਹਾਂਪੁਰਖਾਂ ਨੇ ਸਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੰਦਿਆ, ਤੂੰ ਭਾਵੇਂ ਜਿੰਨੀ ਮਰਜ਼ੀ ਦਾਨ ਪੁੰਨ ਕਰ ਲੈ, ਰੋਟੀ ਦਾ ਦਾਨ, ਭਾਵੇਂ ਕੱਪੜੇ ਦਾ ਦਾਨ, ਪੈਸਿਆਂ ਦਾ ਦਾਨ, ਕਿਸੇ ਦੀ ਮਦਦ ਕਰ, ਕਿਸੇ ਨੂੰ ਦਵਾਈ ਦਵਾ ਦੇ, ਕਿਸੇ ਦਾ ਇਲਾਜ ਕਰਵਾ ਦੇ, ਕਿਸੇ ਦੀ ਮਦਦ ਕਰ, ਪਰ ਸੱਚੀ ਨੀਅਤ ਦੇ ਨਾਲ ਹੀ ਕਰੀਂ। ਇਸ ਤੋਂ ਉੱਪਰ ਕੋਈ ਸਟੈਪ ਨਹੀਂ ਚੁੱਕਣਾ। ਜਿਵੇਂ ਕੁਝ ਭੈਣ ਭਰਾ ਲੰਗਰ ਲਗਾ ਕੇ ਸੇਵਾ ਕਰਦੇ ਹਨ ਜਾਂ ਫਿਰ ਆਪਣੇ ਆਸ-ਪਾਸ ਕਿਸੇ ਗਰੀਬ ਦੇ ਘਰ ਵਿੱਚ ਰਾਸ਼ਨ ਦੇ ਕੇ, ਪੈਸੇ ਦੇ ਕੇ ਜਾਂ ਕੱਪੜੇ ਦੇ ਕੇ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰ ਦਿੰਦੇ ਹਨ। ਇਸ ਮਹੀਨੇ ਦੀ masia ਤੋਂ ਹੀ ਸ਼ੁਰੂ ਕਰ ਲਓ ਕਿ ਲੋਕਾਂ ਨੂੰ ਦਾਨ ਪੁੰਨ ਕਰਨਾ ਜ਼ਰੂਰ ਸਿੱਖ ਲਓ। ਕਈ ਲੋਕ ਬਹੁਤ ਹੀ ਸੇਵਾ ਕਰਦੇ ਹਨ ਇਸ ਮਹੀਨੇ ਦੇ ਵਿੱਚ, ਕਿਉਂਕਿ ਦਾਨ ਪੁੰਨ ਕਰਨਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਕਈ ਘਰਾਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਉਹ ਬਹੁਤ ਹੀ ਆਖਦੇ ਹਨ ਕਿ ਪੈਸਾ ਕਮਾਉਂਦੇ ਹਨ। ਜੇਕਰ ਵਾਹਿਗੁਰੂ ਜੀ ਨੇ ਤੁਹਾਡੇ ਉੱਪਰ ਕਿਰਪਾ ਕੀਤੀ ਹੈ, ਤੁਹਾਨੂੰ ਅਮੀਰ ਬਣਾਇਆ ਹੈ, ਇਹ ਤੁਹਾਨੂੰ ਧਨ ਦੌਲਤ ਦੇ ਕੇ ਹੀ ਨਵਾਜਿਆ ਹੈ, ਤਾਂ ਫਿਰ ਧਨ ਦੌਲਤ ਤੁਸੀਂ ਚੰਗੇ ਪਾਸੇ ਲਾਓ। ਪੈਸੇ ਦੇ ਨਾਲ ਕਿਸੇ ਦੀ ਮਦਦ ਕਰੋ, ਕਿਸੇ ਦੀ ਸਹਾਇਤਾ ਕਰੋ, ਪੈਸੇ ਦੇ ਨਾਲ ਰਾਸ਼ਨ ਖਰੀਦ ਕੇ ਕਿਸੇ ਦੇ ਘਰ ਦੇ ਕੇ ਆਓ। ਪੈਸੇ ਦੇ ਨਾਲ ਜੋ ਵੀ ਉਹਦੀ ਲੋੜ ਹੈ ਪੂਰੀ ਹੋ ਜਾਵੇਗੀ। ਪੈਸੇ ਦੇ ਨਾਲ ਜੋ ਵੀ ਉਹਨੇ ਖਰੀਦਣਾ ਹੋਵੇਗਾ ਉਹ ਖਰੀਦ ਲਵੇਗਾ ਤੇ ਤੁਹਾਡਾ ਪੈਸਾ ਚੰਗੇ ਪਾਸੇ ਲੱਗ ਜਾਵੇਗਾ, ਤੁਹਾਡੇ ਚੰਗੇ ਕਰਮ ਬਣਾਉਣ ਵਿੱਚ ਸਫਲ ਹੋ ਜਾਵੇਗਾ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ ਕਿ ਉਹ ਸ਼ਾਹੂਕਾਰ ਕਾਹਦਾ ਜਿਹਦਾ ਗਵਾਂਢੀ ਭੁੱਖਾ ਸੌਂ ਜਾਵੇ। ਭਾਵ ਕਿ ਉਸ ਅਮੀਰੀ ਤੋਂ ਆਪਾਂ ਕੀ ਕਰਨਾ ਜੇ ਆਪਾਂ ਕਿਸੇ ਗਰੀਬ ਦੀ ਮਦਦ ਹੀ ਨਹੀਂ ਕਰ ਸਕਦੇ।
ਤਾਂ ਜੇ ਮਾਲਕ ਨੇ ਅਮੀਰ ਬਣਾਇਆ ਹੈ, ਇੰਨੀ ਧਨ ਦੌਲਤ ਦਿੱਤੀ ਹੈ, ਤਾਂ ਧਨ ਦੌਲਤ ਦੇ ਕੇ ਪਰਮਾਤਮਾ ਨੇ ਸਾਨੂੰ ਨਿਵਾਜਿਆ ਹੈ ਤੇ ਕੋਈ ਵੀ ਚੀਜ਼ ਦੂਜਿਆਂ ਨਾਲੋਂ ਜ਼ਿਆਦਾ ਦਿੱਤੀ ਹੈ, ਤਾਂ ਫਿਰ ਉਹਦੇ ਵਿੱਚੋਂ ਸੇਵਾ ਜ਼ਰੂਰ ਕਰੋ। ਆਪਣੇ ਧਨ ਦੌਲਤ ਨੂੰ ਚੰਗੇ ਪਾਸੇ ਜ਼ਰੂਰ ਲਗਾਓ ਅਤੇ ਨਾਲ ਹੀ ਦਾਨ ਪੁੰਨ ਕਰਨਾ ਸਿੱਖ ਜਾਓ। ਕਿਸੇ ਨੂੰ ਰੋਟੀ ਖਵਾਉਣ ਚੱਲੇ ਹੋ, ਕੱਪੜਾ ਦੇਣ ਚੱਲੇ ਹੋ, ਉਹਨੂੰ ਨਾਮ ਭਜਨ ਬੰਦਗੀ ਦੇ ਨਾਲ ਵੀ ਜੋੜ ਕੇ ਆਓ, ਉਹ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ। ਕਿਉਂਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਦੇ ਨਾਲ ਜੁੜ ਗਿਆ, ਆਪ ਭਜਨ ਬੰਦਗੀ ਦੇ ਨਾਲ ਜੁੜ ਗਿਆ, ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਫਿਰ ਉਹਦੀ ਜ਼ਿੰਦਗੀ ਸਾਰੀ ਹੀ ਉਹਦੀ ਮੁਹਤਾਜੀ ਖਤਮ ਹੋ ਜਾਵੇਗੀ, ਗਰੀਬੀ ਦੂਰ ਹੋ ਜਾਵੇਗੀ। ਉਸ ਨੂੰ ਕੋਈ ਚੰਗੀ ਸਲਾਹ ਦੇ ਕੇ ਉਹਦਾ ਕੋਈ ਚੰਗਾ ਕੰਮ ਧੰਦਾ ਸ਼ੁਰੂ ਕਰਨ ਵਿੱਚ ਉਸ ਦੀ ਸਹਾਇਤਾ ਕਰ ਦਿਓ, ਤਾਂ ਜੋ ਪੱਕਾ ਉਹ ਆਪਣੀ ਰੋਜੀ ਰੋਟੀ ਤੇ ਲੱਗ ਜਾਵੇ। ਇਸ ਕਰਕੇ ਮਦਦ ਕਰਨੀ ਬਹੁਤ ਹੀ ਜ਼ਰੂਰੀ ਹੈ। ਜੇ ਮਾਲਕ ਨੇ ਸਾਨੂੰ ਇਸ ਯੋਗ ਬਣਾਇਆ ਹੈ ਤਾਂ ਸਾਧ ਸੰਗਤ ਜੀ, ਕੁਝ ਐਸੇ ਦਾਨ ਹਨ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਸਾਡਾ ਕੋਈ ਵੀ ਪੈਸਾ ਖਰਚ ਨਹੀਂ ਹੁੰਦਾ, ਪਰ ਸਾਨੂੰ ਉਹਨਾਂ ਦਾ ਫਲ ਬਹੁਤ ਵੱਡਾ ਮਿਲ ਜਾਂਦਾ ਹੈ। ਜਿਵੇਂ ਕਿਸੇ ਨੂੰ ਗੁਰੂ ਦੇ ਨਾਲ, ਗੁਰੂ ਘਰ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦੇਣਾ, ਸੇਵਾ ਸਿਮਰਨ ਦੇ ਨਾਲ ਜੋੜ ਦੇਣਾ। ਇਹ ਸੇਵਾ ਕਰਕੇ ਸਾਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਖੁਸ਼ੀ ਮਿਲਦੀ ਹੋਵੇਗੀ, ਪਰ ਸਾਡੇ ਵਿੱਚ ਕੁਝ ਭੈਣ ਭਰਾਵਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਹੁੰਦਾ। ਇਹ ਦਾਨ ਪੁੰਨ ਕਰਕੇ ਕਿ ਅਸੀਂ ਕਿੰਨੇ ਚੰਗੇ ਕਰਮ ਬਣਾ ਸਕਦੇ ਹਾਂ। ਇਸੇ ਕਰਕੇ ਕਈ ਵਾਰ ਅਸੀਂ ਜਾਣੇ ਅਣਜਾਣੇ ਵਿੱਚ ਬਹੁਤ ਕੁਝ ਕਰ ਬੈਠਦੇ ਹਾਂ। ਅਸੀਂ ਪੈਸੇ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦਾ ਦਾਨ ਵੀ ਕਰ ਸਕਦੇ ਹਾਂ। ਇਹ ਦਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੇ ਬਰਕਤ ਹਾਸਿਲ ਕਰ ਸਕਦੇ ਹਾਂ ਅਤੇ ਖੁਸ਼ੀ ਵੀ ਮਿਲਦੀ ਹੈ। ਪਰ ਜੇਕਰ ਕਿਸੇ ਨੂੰ ਕੱਪੜਾ ਦੇਣ ਦੇ ਨਾਲ, ਕਿਸੇ ਦੇ ਤਨ ਢੱਕਣ ਦੇ ਨਾਲ ਨਾਲ ਅਸੀਂ ਕਿਸੇ ਦੇ ਪਰਦੇ ਢੱਕਣੇ ਵੀ ਸ਼ੁਰੂ ਕਰ ਦਈਏ, ਤਾਂ ਇਸ ਤੋਂ ਕੋਈ ਵੀ ਵੱਡਾ ਹੋਰ ਦਾਨ ਨਹੀਂ ਹੈ। ਇਸ ਨਾਲ ਵੀ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਹਨ। ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਰਦੇ ਕੱਜਣ ਦੇ ਲਈ ਵੀ ਆਖਿਆ ਹੈ। ਪਰਦੇ ਕੱਜਣ ਤੋਂ ਭਾਵ ਇਹ ਨਹੀਂ ਕਿ ਆਪਾਂ ਕਿਸੇ ਦੀ ਗਲਤੀ ਉੱਪਰ ਪਰਦਾ ਪਾਉਣਾ ਹੈ, ਉਹਦਾ ਸਾਥ ਦੇਣਾ ਹੈ ਜਾਂ ਉਹਦੀ ਗਲਤੀ ਨੂੰ ਵਧਾਵਾ ਦੇਣਾ ਹੈ। ਪਰਦਾ ਕੱਜਣ ਦਾ ਮਤਲਬ ਇਹ ਹੈ ਕਿ ਕਿਸੇ ਦੇ ਔਗਣ, ਕਿਸੇ ਦੀ ਕਮੀ ਸਾਡੇ ਸਾਹਮਣੇ ਜੇਕਰ ਆ ਗਈ ਹੈ, ਹੁਣ ਕਿਸੇ ਦਾ ਕੋਈ ਧੀ ਪੁੱਤ ਮਾੜਾ ਨਿਕਲ ਆਇਆ ਹੈ, ਕਿਸੇ ਦੀ ਕਿਸੇ ਗੱਲ ਤੋਂ ਕੋਈ ਬਦਨਾਮੀ ਹੋ ਗਈ ਹੈ, ਉਹ ਗੱਲ ਸਾਡੇ ਤੱਕ ਪਹੁੰਚ ਗਈ ਹੈ, ਤਾਂ ਅਸੀਂ ਉਸ ਗੱਲ ਨੂੰ ਸੁਣ ਕੇ ਉੱਥੇ ਹੀ ਛੱਡ ਦੇਣਾ ਹੈ, ਪਰਦਾ ਪਾ ਦੇਣਾ ਹੈ। ਇਹ ਨਹੀਂ ਕਿ ਅੱਗੇ ਚਾਰ ਲੋਕਾਂ ਦੇ ਵਿੱਚ ਹੋਰ ਦੱਸ ਕੇ ਆਉਣੀ ਹੈ। ਜਦੋਂ ਅਸੀਂ ਚਾਰ ਲੋਕਾਂ ਦੇ ਵਿੱਚ ਹੋਰ ਜਾ ਕੇ ਦੱਸਾਂਗੇ ਤਾਂ ਉਸ ਦੀ ਬਦਨਾਮੀ ਹੋਵੇਗੀ, ਤਾਂ ਫਿਰ ਸਾਨੂੰ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਨਹੀਂ ਹੋਵੇਗੀ ਕਿ ਮੇਰੇ ਇਸ ਧੀ ਪੁੱਤ ਦਾ ਕਿਸੇ ਨੇ ਪਰਦਾ ਹੀ ਨਹੀਂ ਕੱਜਿਆ। ਤਾਂ ਇਸ ਕਰਕੇ ਕੱਪੜੇ ਦਾ ਦਾਨ ਕਰਕੇ ਨਾਲ ਨਾਲ ਪਰਦਾ ਕੱਜਣ ਦਾ ਵੀ ਦਾਨ ਜ਼ਰੂਰ ਕਰਨਾ ਹੈ, ਕਿਉਂਕਿ ਕੱਪੜਾ ਤਨ ਢੱਕਦਾ ਹੈ, ਵੱਡੇ ਮਾਣ ਦੀ ਗੱਲ ਹੁੰਦੀ ਹੈ ਇਹ ਕਿਸੇ ਦਾ ਪਰਦਾ ਕੱਜ ਲੈਣਾ। ਜਦੋਂ ਅਸੀਂ ਕਿਸੇ ਦਾ ਪਰਦਾ ਕੱਜਦੇ ਹਾਂ ਤਾਂ ਕੁਝ ਲੋਕ ਮਿੱਠੇ ਦਾ ਵੀ ਦਾਨ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਿਲ ਕਰਨਾ ਚਾਹੁੰਦੇ ਹਨ, ਪਰ ਜੇਕਰ ਦੂਜਿਆਂ ਦੀ ਜ਼ਿੰਦਗੀ ਵਿੱਚ ਮਿਠਾਸ ਘੋਲਣ ਦਾ ਕੰਮ ਕਰੀਏ, ਆਪਣੇ ਮਿੱਠੇ ਬੋਲਾਂ ਦੇ ਨਾਲ ਕਿਸੇ ਦੇ ਤਪਦੇ ਹੋਏ ਮਨ ਨੂੰ ਠਾਰ ਦਈਏ, ਤਾਂ ਸਾਨੂੰ ਬਹੁਤ ਵੱਡੀ ਖੁਸ਼ੀ ਪਰਮਾਤਮਾ ਤੋਂ ਮਿਲ ਜਾਵੇਗੀ। ਪਰ ਅਸੀਂ ਮਿੱਠੇ ਦਾ ਦਾਨ ਤਾਂ ਬਹੁਤ ਕਰਦੇ ਹਾਂ, ਪਰ ਸਾਡੇ ਜ਼ੁਬਾਨ ਹਮੇਸ਼ਾ ਹੀ ਕੌੜਾ ਬੋਲਦੀ ਹੈ। ਇਸੇ ਜ਼ੁਬਾਨ ਕਰਕੇ ਫਿਰ ਕਈਆਂ ਦਾ ਮਨ ਦੁਖ ਜਾਂਦਾ ਹੈ। ਸੋ ਇਸ ਗੱਲ ਨੂੰ ਵੀ ਸਮਝੀਏ ਕਿ ਸਿਰਫ ਮਿੱਠੇ ਦਾ ਦਾਨ ਕੀਤਿਆਂ ਕੁਝ ਨਹੀਂ ਹੋਣਾ। ਅਸੀਂ ਸਭ ਨਾਲ ਆਪਣੇ ਬੋਲਾਂ ਦੇ ਰਾਹੀਂ, ਆਪਣੇ ਮਿੱਠੇ ਸ਼ਬਦਾਂ ਦੇ ਰਾਹੀਂ ਦੂਜਿਆਂ ਦੀ ਜ਼ਿੰਦਗੀ ਵਿੱਚ ਮਿਠਾਸ ਘੋਲਣੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ ਸਾਡੇ ਤੇ। ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਕੰਮ ਧੰਦਾ ਚੰਗਾ ਕਾਰੋਬਾਰ ਚੱਲ ਰਿਹਾ ਹੈ, ਇਸ ਮਾਲਕ ਨੇ ਸਾਨੂੰ ਕੋਈ ਵੀ ਕਿਰਤ ਕਮਾਈ ਬਖਸ਼ੀ ਹੈ, ਸਾਡੇ ਘਰ ਦੇ ਵਿੱਚ ਧਨ ਦੌਲਤ ਆ ਰਹੀ ਹੈ ਅਤੇ ਅਸੀਂ ਉਸ ਧਨ ਦੌਲਤ ਦੇ ਵਿੱਚੋਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹਾਂ, ਤਾਂ ਕੱਢੇ ਹੋਏ ਦਸਵੰਧ ਨੂੰ ਚੰਗੇ ਪਾਸੇ ਲਾ ਰਹੇ ਹਾਂ। ਭਾਵ ਕਿ ਉਸ ਪੈਸੇ ਦੇ ਨਾਲ ਕੁਝ ਚੀਜ਼ ਖਰੀਦ ਕੇ ਕਿਸੇ ਲੋੜਵੰਦ ਗਰੀਬ ਦੀ ਮਦਦ ਕਰ ਰਹੇ ਹਾਂ ਜਾਂ ਕਿਸੇ ਵੀ ਪ੍ਰਕਾਰ ਦੀ ਮਦਦ ਕਰ ਰਹੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਵੀ ਸਿੱਖ ਲੈਣਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ ਤੁਸੀਂ ਇਹ ਸੇਵਾ ਮੈਨੂੰ ਬਖਸ਼ੀ ਹੈ, ਮੇਰੇ ਤੋਂ ਇਹ ਸੇਵਾ ਤੁਸੀਂ ਕਰਵਾ ਰਹੇ ਹੋ, ਮੇਰੇ ਚੰਗੇ ਕਰਮ ਬਣ ਰਹੇ ਹਨ। ਪਰਮਾਤਮਾ ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਅਤੇ ਨਾਲ ਹੀ ਨਾਲ ਇੱਕ ਕਦਮ ਹੋਰ ਵੀ ਵਧਾਉਣਾ ਹੈ। ਜਿਸ ਦੀ ਵੀ ਸਹਾਇਤਾ ਕਰ ਰਹੇ ਹੋ, ਉਸ ਦੀ ਸਹਾਇਤਾ ਕਰਦੇ ਕਰਦੇ ਨਾਲ ਨਾਲ ਉਸ ਨੂੰ ਭਜਨ ਬੰਦਗੀ ਦੇ ਨਾਲ ਵੀ ਜੋੜਨਾ ਹੈ ਅਤੇ ਉਸ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਹੈ। ਇਹ ਤਾਂ ਬਹੁਤ ਹੀ ਵੱਡਾ ਦਾਨ ਪੁੰਨ ਦਾ ਕੰਮ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ, ਇਹ ਨਾ ਹੋਵੇ ਕਿਸੇ ਜੁੜੇ ਹੋਏ ਨੂੰ ਤੋੜ ਕੇ ਰੱਖ ਦਿਓ। ਭਾਵ ਕਿ ਜੇਕਰ ਕੋਈ ਕਿਸੇ ਗੁਰੂ ਘਰ ਦੇ ਨਾਲ ਜੁੜਿਆ ਹੋਵੇ ਤਾਂ ਉਸ ਨੂੰ ਕਹੋ ਕਿ ਨਹੀਂ, ਤੇਰੀ ਇੱਥੇ ਜੇਕਰ ਗੱਲ ਨਹੀਂ ਬਣ ਰਹੀ, ਤੇਰੀ ਇੱਛਾ ਨਹੀਂ ਪੂਰੀ ਹੋ ਰਹੀ, ਤਾਂ ਤੈਨੂੰ ਦੂਜੇ ਬਾਬੇ ਕੋਲ ਲੈ ਜਾਂਦੇ ਹਾਂ। ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰਨਾ, ਕਿਉਂਕਿ ਸਾਧ ਸੰਗਤ ਜੀ ਉਸ ਵਿਅਕਤੀ ਦੀ ਲਿਵ ਟੁੱਟ ਜਾਵੇਗੀ ਪਰਮਾਤਮਾ ਦੇ ਨਾਲੋਂ। ਸੋ ਸਾਧ ਸੰਗਤ ਜੀ, ਜਿਸ ਦੀ ਵੀ ਸਹਾਇਤਾ ਕਰ ਰਹੇ ਹੋ ਉਸ ਨੂੰ ਅੰਮ੍ਰਿਤ ਵੇਲੇ ਦੀ ਕੀਮਤ ਨੂੰ ਸਮਝਾਓ ਕਿ ਪਰਮਾਤਮਾ ਨੇ ਤੈਨੂੰ ਸੋਹਣਾ ਸਰੀਰ ਬਖਸ਼ਿਆ, ਤੁਸੀਂ ਅੰਮ੍ਰਿਤ ਵੇਲੇ ਦਾ ਜਾਗਣਾ ਸ਼ੁਰੂ ਕਰ ਦਿਓ ਤੇ ਗੁਰਬਾਣੀ ਦੇ ਨਾਲ ਜੁੜੋ, ਰੋਜ਼ਾਨਾ ਹੀ ਗੁਰੂ ਘਰ ਦੇ ਵਿੱਚ ਜਾਓ, ਪਰਮਾਤਮਾ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਤੁਹਾਨੂੰ ਫਿਰ ਆਪਣੇ ਆਪ ਹੀ ਹਾਸਲ ਹੋ ਜਾਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।